ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਮੁੜ ਆ ਗਏ ਪੁਰਾਣੇ ਰੂਪ ਦੇ ਵਿੱਚ, ਮੀਟਿੰਗ ਦੇ ਵਿੱਚ ਜਾਣ ਦੇ ਲਈ ਕਰ ਦਿੱਤਾ ਵੱਡਾ ਐਲਾਨ। ਤਾਂ ਆਖਰ ਮੰਨ ਗਏ ਡੱਲੇਵਾਲ। ਪਹਿਲਾਂ ਮਰਨ ਵਰਤ ਖਤਮ ਕੀਤਾ ਤੇ ਹੁਣ ਮੀਟਿੰਗ ਦੇ ਵਿੱਚ ਜਾਣ ਦੇ ਲਈ ਵੀ ਰਾਜੀ ਹੋ ਗਏ ਜਗਜੀਤ ਸਿੰਘ ਡੱਲੇਵਾਲ। ਕੀ ਕੁਝ ਕਹਿ ਰਹੇ ਨੇ ਡੱਲੇਵਾਲ, ਕਿਹੜੀ ਸ਼ਰਤ ਦੇ ਉੱਤੇ ਮੀਟਿੰਗ ਦੇ ਵਿੱਚ ਜਾਣਗੇ? ਕਿਸਾਨਾਂ ਦੇ ਲਈ ਦੁਬਾਰਾ ਤੋਂ ਰਾਹ ਖੁੱਲਦਾ ਹੋਇਆ ਨਜ਼ਰ ਆ ਰਿਹਾ। ਵੱਡੀ ਖੁਸ਼ੀ ਦੀ ਵੀ ਖਬਰ ਕਿਸਾਨਾਂ ਦੇ ਲਈ ਆ ਚੁੱਕੀ ਆ, ਕਿਉਂਕਿ ਕਿਸਾਨ ਲੀਡਰ ਇਹ ਜਾਣਦੇ ਨੇ ਕੋਈ ਵੀ ਮਸਲੇ ਦਾ ਹੱਲ ਕਰਵਾਉਣਾ ਹੋਵੇ ਤਾਂ ਟੇਬਲ ਟਾਕ ਦੇ ਉੱਤੇ ਗੱਲ ਮੁੱਕਦੀ ਆ, ਬੈਠ ਕੇ ਗੱਲਬਾਤ ਹੁੰਦੀ ਆ, ਬੈਠ ਕੇ ਗੱਲਬਾਤ ਦੇ ਨਿਬੇੜੇ ਹੁੰਦੇ ਨੇ। ਤਾਂ ਵਾਕਈ ਹੀ ਹੁਣ ਡੱਲੇਵਾਲ ਇਸ ਗੱਲ ਨੂੰ ਸਮਝ ਚੁੱਕੇ ਨੇ। ਕਿਸਾਨਾਂ ਦੇ ਲਈ ਵੱਡੀ ਤੇ ਅਹਿਮ ਖੁਸ਼ੀ ਦੀ ਖਬਰ ਹੈ। ਜਗਜੀਤ ਸਿੰਘ ਡੱਲੇਵਾਲ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਸਰਕਾਰ ਨੇ ਜਿਹੜੀ ਸਾਨੂੰ ਅਗਲੀ ਮੀਟਿੰਗ ਦਿੱਤੀ ਹੈ, ਉਹ 4 ਮਈ ਦੀ ਸਾਡੀ ਮੀਟਿੰਗ ਦੀ ਡੇਟ ਹੈ। ਇਹ ਤਾਂ ਹਜੇ ਮੌਕੇ ਤੇ ਨੇੜੇ ਜਾ ਕੇ ਜਦੋਂ ਲੈਟਰ ਆਏਗਾ ਸਾਨੂੰ, ਉਹਦੇ ਵਿੱਚ ਹੋਏਗਾ ਵੀ ਕਿਹੋ ਜਿਹਾ ਲੈਟਰ ਆਉਂਦਾ, ਕਿਵੇਂ ਦੀ ਗੱਲ ਆਉਂਦੀ ਹੈ। ਲੇਕਿਨ ਅਗਰ ਸਰਕਾਰ ਇਮਾਨਦਾਰੀ ਨਾਲ ਕਿਸਾਨਾਂ ਨਾਲ ਗੱਲਬਾਤ ਕਰਨ ਦੇ ਨੀਅਤ ਦੇ ਨਾਲ ਸਾਨੂੰ ਸੱਦਾ ਦਿੰਦੀ ਹੈ, ਤਾਂ ਅਸੀਂ ਮਤਲਬ 200% ਇਸ ਗੱਲ ਲਈ ਮੀਟਿੰਗ 'ਚ ਜਾਵਾਂਗੇ। ਕਿਉਂ? ਕਿਉਂਕਿ ਕਈ ਵਾਰੀ ਅਸੀਂ ਹੋ ਸਕਦਾ ਹੈ ਮਤਲਬ ਕਿਸੇ ਆਦਮੀ ਦੇ ਮਨ ਦੇ ਵਿੱਚ, ਸਾਡੇ 'ਚੋਂ ਕਿਸੇ ਫੋਰਮ ਦੇ ਲੀਡਰ ਦੇ ਮਨ 'ਚ ਇਹ ਆਵੇ ਵੀ ਯਾਰ ਐਡਾ ਵੱਡਾ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਹੈ ਤੇ ਹੁਣ ਅਸੀਂ ਮੀਟਿੰਗ ਦੇ ਵਿੱਚ ਕੀ ਲੈਣ ਜਾਣਾ। ਤਾਂ ਮੈਨੂੰ ਲੱਗਦਾ ਇਹ ਸਰਕਾਰ ਨੂੰ ਅਸੀਂ ਮਤਲਬ ਇੱਕ ਮੌਕਾ ਦੇਵਾਂਗੇ ਇਹ ਕਹਾਉਣ ਦਾ, ਕਹਿਣ ਦਾ ਕਿ ਦੇਖੋ ਜੀ, ਅਸੀਂ ਤਾਂ ਮੀਟਿੰਗਾਂ ਕਰਕੇ ਇਹਨਾਂ ਦੇ ਮਸਲੇ ਦਾ ਹੱਲ ਕਰਨਾ ਚਾਹੁੰਦੇ ਹਾਂ, ਕਿਸਾਨ ਮੀਟਿੰਗ 'ਚ ਨਹੀਂ ਆਉਂਦੇ। ਸੋ ਇਸ ਕਰਕੇ ਮੀਟਿੰਗ ਦੇ ਵਿੱਚ ਅਸੀਂ ਜਾਵਾਂਗੇ, ਪੂਰੇ ਸਟਰੋਂਗਲੀ ਜਾਵਾਂਗੇ। ਰਹੀ ਗੱਲ ਐਮਐਸਪੀ ਗਰੰਟੀ ਕਾਨੂੰਨ ਆ ਜਿਹੜਾ ਸਾਡੀ ਮੇਨ ਮੰਗ ਹੈ, ਕਿਸਾਨਾਂ ਦੀ ਕਰਜ਼ ਮੁਕਤੀ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਸਾਡੀ ਮੇਨ ਮੰਗ ਹੈ। ਇਹਦੇ ਤੇ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ ਹੈ। ਹਰ ਵਾਰ ਮੀਟਿੰਗ ਦੇ ਵਿੱਚ ਅਸੀਂ ਸਰਕਾਰ ਨੂੰ ਲਾਜਵਾਬ ਕੀਤਾ ਹੈ ਇਸ ਮੁੱਦੇ ਤੇ, ਔਰ ਸਰਕਾਰ ਕੋਲੇ ਜਵਾਬ ਨਹੀਂ ਹੈ। ਅਸੀਂ ਤੱਥਾਂ ਸਹਿਤ ਮਤਲਬ ਸਰਕਾਰ ਨੂੰ ਘੇਰਿਆ ਹੈ, ਔਰ ਹੁਣ ਵੀ ਅਸੀਂ ਇਹ ਸਰਕਾਰ ਦੇ ਨਾਲ ਇਸ ਤਿਆਰੀ 'ਚ ਹਾਂ, ਕਿਉਂਕਿ ਸਰਕਾਰ ਨੇ ਜਦੋਂ ਸ਼ਿਵਰਾਜ ਚੌਹਾਨ ਨੇ ਪਿਛਲੀ ਮੀਟਿੰਗ ਸਾਨੂੰ ਇਹ ਕਿਹਾ ਹੈ ਕਿ ਜੀ ਆਹ ਸਾਨੂੰ 7-8 ਮੁੱਦੇ ਨੇ, ਜੇ ਅਸੀਂ ਐਮਐਸਪੀ ਗਰੰਟੀ ਕਾਨੂੰਨ ਬਣਾਉਣੇ ਆ ਤੇ ਆਹ ਮੁਸ਼ਕਲਾਂ ਆ ਸਕਦੀਆਂ ਨੇ ਸਾਨੂੰ, ਇਹਦਾ ਕੀ ਹੱਲ ਕੀਤਾ ਜਾ ਸਕਦਾ ਹੈ। ਔਰ ਅਸੀਂ ਉਹਦੇ ਹੱਲ ਬਾਰੇ ਆਪਸ ਵਿੱਚ ਬੈਠ ਕੇ ਮੀਟਿੰਗ ਕਰਕੇ ਉਹਦਾ ਹੱਲ ਲੱਭ ਕੇ ਤੇ ਉਹਦੇ ਤੇ ਅਸੀਂ ਉਹ ਸਾਰਾ ਤੱਥਾਂ ਸਹਿਤ ਗੱਲ ਫਿਰ ਰੱਖਾਂਗੇ। ਫਿਰ ਦੇਖਦੇ ਹਾਂ ਅਗਲੀ ਮੀਟਿੰਗ ਦੇ ਵਿੱਚ ਇਹ ਜਿਹੜੀ ਹੁਣ ਆ ਰਹੀ ਹੈ ਉਹਦੇ ਸਰਕਾਰ ਫਿਰ ਕੀ ਜਵਾਬ ਦਿੰਦੀ ਹੈ, ਔਰ ਉਹਦੇ ਮੁਤਾਬਕ ਫਿਰ ਅਗਲਾ ਮਤਲਬ ਰਣਨੀਤੀ ਤਿਆਰ ਕਰਾਂਗੇ।
ਤੁਸੀਂ ਮਹਾ ਪੰਚਾਇਤਾਂ ਜਿਹੜੀਆਂ ਇੱਕ ਸ਼ੁਰੂਆਤ ਕੀਤੀ ਹੈ, ਚੱਲ ਰਹੀਆਂ, ਉਹਨਾਂ ਦਾ ਦੌਰ ਇਸੇ ਤਰ੍ਹਾਂ ਜਾਰੀ ਰਹੇਗਾ? ਮਹਾ ਪੰਚਾਇਤਾਂ ਚੱਲਦੀਆਂ ਰਹਿਣਗੀਆਂ?
ਹਾਂ, ਦੇਖੋ, ਕਿਸਾਨ ਮਹਾਪੰਚਾਇਤਾਂ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਕਿ ਓਵਰਆਲ ਇੰਡੀਆ ਅਸੀਂ ਕਿਸਾਨ ਮਹਾਪੰਚਾਇਤਾਂ ਕਰਾਂਗੇ।
ਤਾਮਿਲਨਾਡੂ ਤੋਂ ਸਾਨੂੰ ਸਪੈਸ਼ਲ ਅਈਆ ਕੰਨੂ ਜੀ ਵਰਗੇ ਜਿਹੜੇ ਮਤਲਬ ਇੱਕ ਸਥਾਪਿਤ ਲੀਡਰ ਨੇ, ਉਹਨਾਂ ਨੇ ਵੀ ਰਿਕੁਐਸਟ ਕੀਤੀ ਆ ਕਿ ਤੁਸੀਂ ਸਾਨੂੰ ਟਾਈਮ ਦਿਓ। ਔਰ ਇਸੇ ਤਰ੍ਹਾਂ ਕਰਨਾਟਕਾ ਹੈਗਾ, ਆਂਧਰਾ ਪ੍ਰਦੇਸ਼ ਹੈ, ਮਹਾਰਾਸ਼ਟਰ ਹੈ, ਉੜੀਸਾ ਹੈ, ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ, ਮੱਧ ਪ੍ਰਦੇਸ਼ ਤੱਕ, ਇੱਧਰੋਂ ਹਰਿਆਣਾ, ਰਾਜਸਥਾਨ, ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ ਅਸੀਂ ਜਾਣਾ ਹੈ। ਡੇਟਾਂ ਇੱਧਰ ਸਮਝ ਲਓ ਸਾਡੀਆਂ ਫਿਕਸ ਹੋਈਆਂ ਵਰਗੀਆਂ ਨੇ ਔਰ ਉੱਥੇ ਜਾ ਕੇ ਅਸੀਂ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਇਸ ਮੂਵਮੈਂਟ ਦੇ ਨਾਲ ਜੋੜਾਂਗੇ ਔਰ ਜੋੜ ਕੇ ਮਤਲਬ ਅੰਦੋਲਨ ਨੂੰ ਮਜ਼ਬੂਤ ਕਰਾਂਗੇ।
ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਮੰਗਾਂ ਕੇਂਦਰ ਸਰਕਾਰ ਹੱਲ ਕਰਨ ਦੀ ਕੋਸ਼ਿਸ਼ ਕਰੂਗੀ ਅੱਜ ਜਿਵੇਂ ਹੁਣ ਮੀਟਿੰਗ 'ਚ ਆਪ ਕੇ?
ਦੇਖੋ, ਜਦੋਂ ਪਬਲਿਕ ਦੀਆਂ ਮੰਗਾਂ ਮੰਨ ਜਾਣ ਨਾ, ਮੰਗਾਂ ਸਾਡੀਆਂ ਨਹੀਂ ਹੁੰਦੀਆਂ, ਮੰਗਾਂ ਪਬਲਿਕ ਦੀਆਂ ਹੁੰਦੀਆਂ ਨੇ, ਤੇ ਜਦੋਂ ਪਬਲਿਕ ਇਹਨਾਂ ਮੰਗਾਂ ਨੂੰ ਮੰਨ ਲਵੇ ਵੀ ਇਹ ਸਾਡੀਆਂ ਨੇ ਤੇ ਪਬਲਿਕ ਅੰਦੋਲਨ ਦੇ ਵਿੱਚ ਉਤਰ ਪਵੇ, ਫਿਰ ਸਰਕਾਰ ਦੀ ਕੋਈ ਤਾਕਤ ਨਹੀਂ ਕਿ ਸਰਕਾਰ ਉਹਨਾਂ ਮੰਗਾਂ ਤੋਂ ਆਨਾਕਾਨੀ ਕਰ ਜੇ, ਫਿਰ ਸਰਕਾਰ ਨੂੰ ਮੰਨਣੀਆਂ ਹੀ ਪੈਂਦੀਆਂ ਨੇ। ਜਿਵੇਂ ਹੁਣ ਵੀ ਕੋਈ ਸਰਕਾਰ ਨੇ ਸਾਨੂੰ ਇਹ ਕਿਹਾ ਕਿ 7-8 ਫਸਲਾਂ ਦੇ ਉੱਤੇ ਉਹਨਾਂ ਨੇ ਕਣਕ ਝੋਨੇ ਦੇ ਨਾਲ ਪੈਰਲਲ ਹੋਰ 7-8 ਫਸਲਾਂ ਦੇ ਉੱਤੇ MSP ਦੇ ਉੱਤੇ ਖਰੀਦਣ ਦਾ ਵਾਅਦਾ ਕਰਿਆ ਉਹਨਾਂ ਨੇ, ਲੇਕਿਨ ਅਸੀਂ ਜੋ ਕਹਿ ਰਹੇ ਹਾਂ ਕਿ ਅਸੀਂ ਤਾਂ ਮਤਲਬ ਸਾਰੀਆਂ ਦੀਆਂ ਸਾਰੀਆਂ 23 ਫਸਲਾਂ ਦੇ ਉੱਤੇ MSP ਦੀ ਗਰੰਟੀ ਦਾ ਕਾਨੂੰਨ ਮੰਗਦੇ ਹਾਂ, ਅਸੀਂ 7-8 ਫਸਲਾਂ ਦੀ ਗੱਲ ਨਹੀਂ ਕਰਦੇ। ਸੋ ਇਸ ਕਰਕੇ ਇਹਦੀ ਲੋਕਾਂ ਨੂੰ ਜਿਵੇਂ ਜਿਵੇਂ ਸਮਝ ਆਉਣੀ ਹੈ, ਅੰਦੋਲਨ ਨੇ ਹੋਰ ਤਕੜਾ ਹੋਣਾ ਔਰ ਸਰਕਾਰ ਨੂੰ ਇਹਨਾਂ ਮੰਗਾਂ ਨੂੰ ਮੰਨਣ ਲਈ ਅਸੀਂ ਮਜਬੂਰ ਕਰਾਂਗੇ।
ਲਾਸਟ ਸਵਾਲ ਹੈ, ਜਿਹੜਾ ਤੁਹਾਡਾ ਮਰਨ ਵਰਤ ਦਾ ਜਿਹੜਾ ਫੈਸਲਾ ਤੁਸੀਂ ਛੱਡਣ ਦਾ ਵਾਪਸ ਲਿਆ, ਇਹਦੇ ਪਿੱਛੇ ਕੀ ਕਾਰਨ ਹੈ? ਤੁਹਾਡੇ ਵਰਕਰਾਂ ਦਾ ਸਹਿਯੋਗ ਹੈ, ਉਹਨਾਂ ਕਰਕੇ ਲਿਆ, ਜਾਂ ਕੇਂਦਰ ਸਰਕਾਰ ਨੇ ਜਿਹੜੀ ਮੀਟਿੰਗ ਰੱਖੀ ਹੈ, ਗੱਲ ਸਾਹਮਣੇ ਆ ਰਹੀ ਸੀ, ਉਹਨਾਂ ਨੇ ਕਿਹਾ ਸੀ ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ ਤੇ ਤੁਸੀਂ ਮਰਨ ਵਰਤ ਛੱਡ ਦਿਓ, ਉਸ ਤੋਂ ਬਾਅਦ ਜਿਹੜਾ ਇਹ ਫੈਸਲਾ ਲਿਆ?
ਇਹ ਦੇਖੋ, ਇਹ ਗੱਲ ਇਹ ਸੀਗੀ ਕਿ ਲਗਾਤਾਰ ਸਾਡੀਆਂ ਸੰਗਤਾਂ ਨੇ ਜਿਨ੍ਹਾਂ ਨੇ ਲਗਾਤਾਰ ਮੋਰਚੇ ਨੂੰ ਸਾਂਭਿਆ ਔਰ ਹਿੱਕ ਡਾਹ ਕੇ ਮੋਰਚਾ ਸਾਂਭਿਆ, ਉਸ ਟਾਈਮ ਤੇ ਸਾਂਭਿਆ ਜਦੋਂ ਰੋਜ਼ ਇਹ ਹੁੰਦਾ ਸੀਗਾ ਵੀ ਅੱਜ ਸਰਕਾਰ ਦਾ ਹਮਲਾ ਹੋ ਸਕਦਾ ਹੈ, ਅੱਜ ਇੱਧਰੋਂ ਫੋਰਸ ਦਾ ਹਮਲਾ ਹੋ ਸਕਦਾ ਹੈ, ਔਰ ਉਹਨਾਂ ਨੇ ਉਹਨੂੰ ਸਾਂਭਿਆ। ਔਰ ਹੁਣ ਉਹ ਪਿਛਲੀਆਂ ਤਿੰਨ ਜਿਹੜੀਆਂ ਅਸੀਂ ਕਿਸਾਨ ਮਹਾਪੰਚਾਇਤਾਂ ਕੀਤੀਆਂ ਸੀ, ਜਿਵੇਂ ਸਾਡੇ ਆਪਣੇ ਪਿੰਡ ਤੋਂ ਵੀ ਕੀਤੀ, ਫਿਰ ਫਿਰੋਜ਼ਪੁਰ ਤੋਂ ਕੀਤੀ, ਫਿਰ ਪਟਿਆਲੇ ਤੋਂ ਕੀਤੀ, ਉੱਥੋਂ ਬਾਰ-ਬਾਰ ਮਤਲਬ ਜ਼ੋਰ ਨਾਲ ਮੰਗ ਉੱਠ ਰਹੀ ਸੀ ਵੀ ਤੁਸੀਂ ਮਤਲਬ ਮਰਨ ਵਰਤ ਛੱਡੋ। ਤਾਂ ਜਿੱਦੇ ਅਸੀਂ ਉੱਥੇ ਗਏ ਆ ਫਤਿਹਗੜ੍ਹ ਸਾਹਿਬ, ਉਸ ਦਿਨ ਤਾਂ ਇੱਥੋਂ ਤੀਕਰ ਫੈਸਲਾ ਕਰ ਲਿਆ ਸੀਗਾ ਸੰਗਤ ਨੇ ਕਿ ਅਸੀਂ ਅੱਜ ਤੋਂ ਸਾਰੇ ਰੋਟੀ ਤਾਂ ਛੱਡੋ, ਅਸੀਂ ਪਾਣੀ ਵੀ ਨਹੀਂ ਪੀਵਾਂਗੇ ਅਗਰ ਤੁਸੀਂ ਮਤਲਬ ਮਰਨ ਵਰਤ ਨਹੀਂ ਛੱਡੋਗੇ ਤਾਂ। ਸੋ ਇਸ ਕਰਕੇ ਸੰਗਤ ਦਾ ਪ੍ਰੈਸ਼ਰ ਵੱਡਾ ਹੁੰਦਾ ਹੈ। ਸਰਕਾਰ ਦੀ ਕੀ ਆਪਾਂ ਮਤਲਬ ਵਿਸ਼ਵਾਸ ਕਰ ਸਕਦੇ ਹਾਂ? ਜਿਹੜੀ ਸਰਕਾਰ ਮੀਟਿੰਗ ਦੇ ਕੇ ਤੇ ਸਾਡੇ ਮੋਰਚੇ ਤੇ ਹਮਲਾ ਕਰ ਸਕਦੀ ਹੈ ਜਾਂ ਕਰਵਾ ਸਕਦੀ ਹੈ, ਉਹਦੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਨਾ ਉਹਨਾਂ ਵਿਸ਼ਵਾਸਾਂ ਦੇ ਉੱਤੇ ਕੋਈ ਮਰਨ ਵਰਤ ਛੱਡੇ ਜਾਂਦੇ ਆ। ਇਹ ਤਾਂ ਆਪਦੀ ਸੰਗਤ ਵੱਡੀ ਹੈ ਸਾਡੇ ਲਈ, ਸੰਗਤ ਰੱਬ ਦਾ ਰੂਪ ਹੈ ਔਰ ਸੰਗਤ ਦਾ ਹੁਕਮ ਮੰਨ ਕੇ ਅਸੀਂ ਇਹ ਫੈਸਲਾ ਲਿਆ।